ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਰਾਜੀ ਖੁਸ਼ੀ ਤੁਹਾਨੂੰ ਰੱਖਣ ਵਾਸਤੇ ਹੀ, ਤੁਹਾਡਾ ਮਨ ਪਰਚਾਵਾ ਕਰਨ ਵਾਸਤੇ ਹੀ ਤਾਂ ਫਿਰ ਅਸੀਂ ਇਹ ਗੀਤ ਪਾਉਂਦੇ ਹਾਂ ਤੇ ਨਾਲੇ ਫਿਰ ਤੁਹਾਨੂੰ ਵਧੀਆ ਵਧੀਆ ਮਹਾਂਪੁਰਸ਼ਾਂ ਤੋਂ ਸੁਣ ਕੇ, ਵੈਦਾਂ ਤੋਂ ਸੁਣ ਕੇ ਤੁਹਾਨੂੰ ਨੁਕਤੇ ਦੱਸਦੇ ਹਾਂ, ਹੈ ਨਾ। ਤੇ ਲਓ ਫਿਰ ਅੱਜ ਤੁਹਾਨੂੰ ਇੱਕ ਬਾਹਲਾ ਸੋਹਣਾ ਗੀਤ ਸੁਣਾਊਂ, ਇਹ ਤੁਸੀਂ ਨਹੀਂ ਸੁਣਿਆ ਹੋਣਾ ਪਹਿਲਾਂ। ਤੇ ਇਹਦੇ ਵਿੱਚ ਵੀ ਇੱਕ ਮੁੰਡੇ ਦਾ ਵਿਆਹ ਹੈਗਾ, ਉਹਦੇ ਵਿੱਚ ਦੱਸਿਆ ਵੀ ਬਜ਼ੁਰਗਾਂ ਨੂੰ ਕਿੰਨੀ ਖੁਸ਼ੀ ਹੁੰਦੀ ਹੈ, ਹੈ ਨਾ। ਤੇ ਉਹ ਤੁਸੀਂ ਇਹ ਗੀਤ ਰਾਹੀਂ ਸੁਣੋਗੇ। ਤੇ ਧੁਰ ਮੁੰਡੇ ਦੇ ਵਿਆਹ ਤੱਕ ਜਦੋਂ ਬਰਾਤ ਪਹੁੰਚ ਜਾਂਦੀ ਹੈ, ਉੱਥੇ ਤੱਕ ਦਾ ਇਹ ਗੀਤ ਹੈ। ਤੇ ਸਾਰਾ ਮੇਲ ਗੇਲ ਨੱਚ ਰਿਹਾ ਵਿਹੜੇ ਦੇ ਵਿੱਚ, ਹੈ ਨਾ। ਤੇ ਇਸ ਤਰ੍ਹਾਂ ਦਾ ਇਹ ਗੀਤ ਹੈ। ਤੇ ਇਹਨੂੰ ਤੁਸੀਂ ਬਸ ਫਿਰ ਆਪ ਹੀ ਸੁਣਿਓ ਤੇ ਤੁਹਾਨੂੰ ਆਨੰਦ ਆਊਗਾ। ਤੇ ਫਿਰ ਜ਼ਿਆਦਾ ਵਿਆਖਿਆ ਕਰਨ ਦੀ ਲੋੜ ਨਹੀਂ। ਤੇ ਜਿਹੜਾ ਮੈਂ ਨੁਕਤਾ ਪਾਊਂ, ਉਹ ਬਹੁਤ ਹੀ ਸੌਖਾ ਤੇ ਸਾਰਿਆਂ ਵਾਸਤੇ, ਬੱਚੇ ਬੁੱਢੇ ਸਾਰਿਆਂ ਵਾਸਤੇ ਫਿੱਟ ਹੈ। ਉਹ ਮਤਲਬ ਤੁਸੀਂ ਮੈਂ ਜਿਵੇਂ ਵੀ ਠੰਡ 'ਚ ਖਾਂਸੀ, ਖੰਘ, ਜ਼ੁਕਾਮ, ਰੇਸ਼ਾ, ਇਹਦਾ ਪੱਕਾ ਇਲਾਜ ਹੈ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਇਹ ਨੁਕਤਾ ਪਾਊਂ, ਹੈ ਨਾ। ਤੇ ਲਓ ਹੁਣ ਤੁਸੀਂ ਇਹ ਸੁਣੋ ਪਹਿਲਾਂ ਪਿਆਰਾ ਜਿਹਾ ਲੋਕ ਗੀਤ। ਤੇ ਉਮੀਦ ਹੈ ਤੁਸੀਂ ਇਹਨੂੰ ਬਹੁਤ ਪਸੰਦ ਕਰੋਗੇ। ਤੇ ਨਾਲੇ ਕਮੈਂਟ ਜ਼ਰੂਰ ਲਿਖਿਆ ਕਰੋ ਤੁਹਾਨੂੰ ਗੀਤ ਕਿਹੋ ਜਿਹਾ ਲੱਗਿਆ, ਹੈ ਨਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਹਾਸੇ ਮਹਿਕਾਂ ਵੰਡਦਾ ਖੇੜਾ, ਮੇਲ ਗੇਲ ਨਾਲ ਭਰਿਆ ਵਿਹੜਾ। ਮੁੰਡੇ ਦੇ ਵਿਆਹ ਦਾ ਚਾਅ ਚੜ੍ਹਿਆ, ਕੋਈ ਧਰਤੀ ਪੈਰ ਨਾ ਨੀ ਲਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾਅ ਚੱਕਿਆ ਨਾ ਨੀ ਜਾਵੇ। ਬੇਬੇ ਤੇ ਬਾਪੂ ਤੋਂ ਕੁੜੀਆਂ ਚਿੜੀਆਂ ਰਲ ਮਿਲ ਨੱਚਦੀਆਂ, ਨਾਲ ਹੀ ਚਾਚੀਆਂ ਤਾਈਆਂ, ਮਾਮੀਆਂ ਦੇ ਨਾਲ ਮਾਸੀਆਂ ਨੱਚਣ, ਨਣਦਾਂ ਤੇ ਭਰਜਾਈਆਂ ਦੋਹੇ ਸਿੱਠਣੀਆਂ ਸੁਣ ਚਾਚੇ ਤਾਏ ਹੱਸਦੇ, ਮਾਮਾ ਟੋਟਕੇ ਨਵੇਂ ਹੀ ਸੁਣਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾ ਚੱਕਿਆ ਨਾ ਨੀ ਜਾਵੇ। ਬੇਬੇ ਤੇ ਬਾਪੂ ਤੋਂ ਭੂਆ ਫੁੱਫੜ ਤੇ ਆਇਆ ਜੀਜਾ, ਕੁੜੀਆਂ ਆਖਣ ਖਾਲੀ ਹੈ ਗੀਜਾ। ਅੱਡੀਆਂ ਨੱਚਣ ਗੱਭਰੂ ਵੀ ਗਾਉਂਦੇ, ਜੀਜਾ ਨੋਟ ਬਾਰ ਬੋਲੀ ਪਾਈ ਜਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾ ਚੱਕਿਆ ਨਾ ਨੀ ਜਾਵੇ। ਬੇਬੇ ਤੇ ਬਾਪੂ ਤੋਂ ਨਾਨਕੀਆਂ ਦਾਦਕੀਆਂ ਮੇਲਣਾ ਨੱਚਣ, ਜਾਗੋ ਦੇ ਵਿੱਚ ਅੱਗ ਵਾਂਗੂ ਮਚਣ। ਨਾਨਾ ਨਾਨੀ ਦਾਦਾ ਦਾਦੀ ਉਹ ਸ਼ੁਕਰ ਮਨਾਉਂਦੇ, ਰੱਬ ਸਭ ਤੇ ਇਹ ਦਿਨ ਲਿਆਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾ ਚੱਕਿਆ ਨਾ ਨੀ ਜਾਵੇ। ਬੇਬੇ ਤੇ ਬਾਪੂ ਤੋਂ ਧੂੜਾਂ ਉੱਡਦੀਆਂ ਵਿਆਹੁਣ ਆਈਆਂ ਗੱਡੀਆਂ। ਹੁਣ ਸਾਰੇ ਫਿਰ ਵਿਆਹੁਣ ਚਲੇ ਗਏ ਮੁੰਡੇ ਦੇ ਪਿੰਡ, ਮੁੰਡੇ ਦੇ ਸਹੁਰੀਂ। ਧੂੜਾਂ ਉੱਡਦੀਆਂ ਵਿਆਹੁਣ ਆਈਆਂ ਗੱਡੀਆਂ, ਸਭ ਜੰਝ ਨੂੰ ਦੇਖਣ ਚੁੱਕ ਚੁੱਕ ਅੱਡੀਆਂ। ਇਸ਼ਕ ਹੁਸਨ ਦੇ ਪੇਚੇ ਜੀ ਪੱਕੇ, ਨਵੀਂ ਵਿਆਹੀ ਜੋੜੀ ਵੀ ਨੱਚੇ, ਦੇਖ ਲਓ ਕੁੜੀਓ ਫੂਲ ਪੁਰੀ ਨੂੰ ਕੈਸੀਆਂ ਬੋਲੀਆਂ ਪਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾ ਚੱਕਿਆ ਨਾ ਨੀ ਜਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾ ਚੱਕਿਆ ਨਾ ਨੀ ਜਾਵੇ। ਬੇਬੇ ਤੇ ਬਾਪੂ ਤੋਂ। ਲਓ ਜੀ, ਗੀਤ ਹੋਇਆ ਪੂਰਾ। ਦੱਸੋ, ਵਿਆਹ 'ਚ ਇਸ ਤਰ੍ਹਾਂ ਹੀ ਚਾਅ ਹੁੰਦਾ ਨਾ ਬਜ਼ੁਰਗਾਂ ਨੂੰ, ਉਹ ਤਾਂ ਬੈਠੇ ਖੁਸ਼ ਹੋਈ ਜਾਂਦੇ ਨੇ ਤੇ ਅਰਦਾਸਾਂ ਵੀ ਕਰਦੇ ਨੇ, ਪਰਮਾਤਮਾ ਸਭ ਤੇ ਲੋਕਾਂ ਤੇ ਇਹ ਦਿਨ ਆਉਣ, ਹੈ ਨਾ?
ਸਾਰਿਆਂ ਦੀ ਖੁਸ਼ੀ।
ਹਾਂ, ਤੇ ਬਹੁਤ ਵਧੀਆ ਇਸ ਦੇ ਵਿੱਚ ਗੀਤ ਦੇ ਵਿੱਚ ਬੋਲ ਲਿਖੇ ਨੇ ਲਿਖਣ ਵਾਲੇ ਨੇ, ਹੈ ਨਾ? ਤੇ ਇਹਨੂੰ ਗੀਤ ਨੂੰ ਵਿਆਹ 'ਚ ਗਾਇਆ ਕਰੋ ਤੇ ਨਾਲੇ ਬਜ਼ੁਰਗ ਖੁਸ਼ ਹੋਣਗੇ, ਨਾਲੇ ਆਪ ਖੁਸ਼ ਹੋਵੋਗੇ ਤੁਸੀਂ ਗਾ ਗਾ ਕੇ, ਹੈ ਨਾ? ਤੇ ਲਓ, ਹੁਣ ਤੁਸੀਂ ਆ ਜਾਓ ਨੁਕਤੇ ਵੱਲ। ਇਹ ਨੁਕਤਾ ਵੈਦ ਸੁਭਾਸ਼ ਬੋਸ ਜੀ ਨੇ ਦੱਸਿਆ, ਕਹਿੰਦੇ ਸਾਰਿਆਂ ਨੂੰ ਦੱਸੋ, ਜੇ ਅਸੀਂ ਬਣਾ ਕੇ ਦੇਵਾਂਗੇ ਤੇ ਅਸੀਂ ਮਿਹਨਤ ਦਾ ਮੁੱਲ ਵੀ ਲਵਾਂਗੇ, ਪਰ ਜੇ ਤੁਸੀਂ ਇਹਦੇ ਕੋਈ ਸਾਈਡ ਇਫੈਕਟ ਨਹੀਂ, ਕੋਈ ਕੁਛ ਨਹੀਂ, ਹਰ ਕੋਈ ਘਰੇ ਬਣਾ ਸਕਦਾ ਇਹਨੂੰ। ਉਹ ਠੰਡ, ਖਾਂਸੀ, ਜ਼ੁਕਾਮ ਤੇ ਰੇਸ਼ੇ ਤੋਂ ਪੱਕਾ ਇਲਾਜ ਹੈ, ਕਿਤੇ ਜਾਣ ਦੀ ਲੋੜ ਨਹੀਂ। ਕਹਿੰਦੇ ਅਪਣਾਓ ਇਹ ਨੁਕਤਾ। ਚਿੱਟੇ ਫੁੱਲਾਂ ਵਾਲੀ ਸਦਾਬਹਾਰ ਪੌਦਾ ਹੁੰਦਾ ਨਾ, ਦੇਖਿਆ ਹੋਣਾ, ਜੇ ਤੁਹਾਨੂੰ ਨਹੀਂ ਪਤਾ ਤਾਂ ਕਿਸੇ ਨੂੰ ਪੁੱਛ ਲਿਓ। ਤੇ ਉਹਨੂੰ ਜੜ੍ਹਾਂ ਸਮੇਤ ਪੁੱਟ ਲਿਓ, ਹੈ ਨਾ? ਪੁੱਟਦੇ ਸਮੇਂ ਕਹਿੰਦੇ ਉਹ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਪਰਮਾਤਮਾ, ਇਹ ਬੂਟਾ ਵੀ ਮੈਂ ਲੈ ਕੇ ਜਾਣਾ ਤੇ ਇਹ ਵੀ ਸਾਹ ਲੈਂਦੇ ਨੇ ਬੂਟੇ ਵੀ ਫਿਰ, ਨਹੀਂ ਤਾਂ ਇਹ ਵੀ ਵੈਦ ਜੀ ਨੇ ਦੱਸਿਆ ਇਹ ਰੋਗ ਦੂਰ ਕਰੂਗਾ, ਤੂੰ ਸਾਡੇ ਰੋਗ ਦੂਰ ਵਾਸਤੇ ਪਰਮਾਤਮਾ ਨੇ ਭੇਜਿਆ, ਹੈ ਨਾ? ਤੇ ਤੁਸੀਂ ਉਹਨਾਂ ਵਰਗੀ ਬੋਲੀ ਤਾਂ ਮੈਨੂੰ ਨਹੀਂ ਬੋਲਣੀ ਆਉਂਦੀ, ਤੇ ਉਹ ਬਹੁਤ ਹੀ ਵਧੀਆ ਨਾਲੇ ਹਸਾਉਂਦੇ ਨੇ, ਅੱਧਾ ਤਾਂ ਗੱਲਾਂ ਸੁਣ ਕੇ ਉਹਨਾਂ ਦੇ ਰੋਗ ਦੂਰ ਹੋ ਜਾਂਦੇ ਨੇ ਲੋਕਾਂ ਦੇ, ਹੈ ਨਾ? ਤੇ ਮੈਂ ਦਵਾਈ ਤਾਂ ਕੋਈ ਲੈਣੀ ਨਹੀਂ, ਮੈਂ ਬਿਲਕੁਲ ਉਹਨਾਂ ਵਾਂਗੂ ਤੰਦਰੁਸਤ ਰਹਿੰਦੀ ਹਾਂ, ਪਰ ਮੈਂ ਜ਼ਰੂਰ ਚਾਹੁੰਦੀ ਹਾਂ ਕਿ ਕਿਤੇ ਮੈਂ ਉਹਨਾਂ ਨੂੰ ਜ਼ਰੂਰ ਬਸ ਐਂ ਮਿਲ ਕੇ ਹੀ ਆਵਾਂ, ਹੈ ਨਾ? ਤੇ ਟਾਈਮ ਲੱਗਿਆ ਤਾਂ ਜ਼ਰੂਰ ਮੈਂ ਉਹਨਾਂ ਨੂੰ ਮਿਲੂੰਗੀ। ਤੇ ਲਓ, ਤੁਸੀਂ ਇਹ ਉਹ ਬੂਟਾ ਪੱਟ ਲਿਆਂਦਾ ਨਾ, ਫਿਰ ਉਹਨੂੰ ਕਹਿੰਦੇ ਤੁਸੀਂ ਧੋ ਲਓ ਜੜ੍ਹਾਂ ਸਮੇਤ। ਫਿਰ ਉਹਨੂੰ ਸਾਗ ਦੀ ਤਰ੍ਹਾਂ ਜੜ੍ਹਾਂ ਤੋਂ ਲੈ ਕੇ ਫੁੱਲ ਬੂਟੇ ਉਹਦਾ ਸਾਰਾ ਉਹਨੂੰ ਕੱਟ ਲਓ। ਕੱਟ ਕੇ ਫਿਰ ਸੁੱਕਣੇ ਪਾ ਲਓ। 2 ਦਿਨ ਉਹ ਕਿਸੇ ਪਰਾਤ ਕਾਸੇ 'ਚ ਕੱਪੜੇ 'ਚ ਸੁੱਕਣੇ ਪਾ ਤਾ, ਫਿਰ ਉਹ ਸੁੱਕ ਗਿਆ, ਫਿਰ ਤੁਸੀਂ ਉਹਦਾ ਪਾਊਡਰ ਬਣਾ ਲਓ। ਪਾਊਡਰ ਬਣਾ ਲਿਆ ਨਾ, ਤਾਂ ਫਿਰ ਕਹਿੰਦੇ ਤੁਸੀਂ ਉਹਨੂੰ ਸਵੇਰੇ ਸ਼ਾਮ ਕੋਸੇ ਪਾਣੀ ਨਾਲ, ਹਾਂ, ਚਮਚਾ ਸਵੇਰੇ, ਅੱਧਾ ਚਮਚਾ ਜਾਂ ਜਿਵੇਂ ਹੈ ਨਾ ਬੱਚਿਆਂ ਨੂੰ ਅੱਧਾ ਚਮਚਾ ਦੇ ਦਿਓ, ਇੱਕ ਚਮਚਾ ਸਵੇਰੇ, ਕਹਿੰਦੇ ਤੁਸੀਂ ਕੋਸੇ ਪਾਣੀ ਨਾਲ ਲਓ, ਸਵੇਰੇ ਸ਼ਾਮ ਲਓ, ਸ਼ਾਮ ਨੂੰ ਵੀ ਲੈ ਲਓ, ਸਵੇਰੇ ਵੀ ਲੈ ਲਓ। ਕਹਿੰਦੇ ਫਿਰ ਇਹ ਜਿਹੜੇ ਰੋਗ ਦੱਸਿਆ ਤੁਹਾਨੂੰ, ਜ਼ੁਕਾਮ, ਖਾਂਸੀ, ਰੇਸ਼ਾ, ਇਹ ਛੂ ਮੰਤਰ ਹੋ ਜਾਊਗਾ ਤੇ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕੋਈ ਸਾਈਡ ਇਫੈਕਟ ਨਹੀਂ, ਬੱਚਾ, ਬੁੱਢਾ, ਜਵਾਨ ਸਾਰੇ ਇਹਨੂੰ ਲੈ ਸਕਦੇ ਨੇ। ਤੇ ਮਾਣੋ ਇਸ ਨੁਕਤੇ ਦਾ ਵੀ ਆਨੰਦ ਤੇ ਮੇਰੇ ਗੀਤ ਦਾ ਵੀ। ਤੇ ਜੇ ਵੈਦ ਜੀ ਕਹਿੰਦੇ ਮੇਰੇ ਕੋਲੋਂ ਮੰਗਾਓਗੇ ਭਾਈ, ਫਿਰ ਅਸੀਂ ਮਿਹਨਤ ਦਾ ਮੁੱਲ ਤਾਂ ਲਵਾਂਗੇ ਨਹੀਂ, ਤੁਸੀਂ ਆਪਣੇ ਘਰੇ ਬਣਾਓ ਤੇ ਹੋਰ ਭੈਣ ਭਾਈਆਂ ਨੂੰ ਦੱਸੋ। ਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।